Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਉਹ ਸਾਰੇ ਇੱਥੇ ਤੁਸੀਂ ਦੇਖ ਰਹੇ ਹੋ, ਨਾਅਰੇਬਾਜ਼ੀ ਸ਼ਰੇਆਮ ਕਰ ਰਹੇ ਸੀ। ਆਪਾਂ ਗੱਲ ਕਰਦੇ ਹਾਂ।
ਲੋਕ ਏਕਤਾ ਜਿੰਦਾਬਾਦ।
ਹੁਣ ਤਸਵੀਰ ਦੇ ਸਾਹਮਣੇ।
ਜਿੰਦਾਬਾਦ। ਉਹ ਇਹ ਪ੍ਰੋਗਰਾਮ ਹੈਗਾ, ਕੱਲੀ ਜਥੇਬੰਦੀ ਦਾ ਪ੍ਰੋਗਰਾਮ ਨਹੀਂ ਹੈਗਾ, ਇਹ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ। ਸੰਯੁਕਤ ਮੋਰਚੇ ਦੀ ਜਿਹੜੀ ਮੀਟਿੰਗ ਜਿਹੜੀ ਆ ਸ਼ਾਮ ਦੇ ਸਮੇਂ ਹੋਣੀ ਆ, ਉਹ ਜੋ ਵੀ ਪ੍ਰੋਗਰਾਮ ਦੇਣਗੇ ਉਹਦੇ ਅਨੁਸਾਰ ਜਿਹੜਾ ਸਾਰਾ ਆ ਜਥੇਬੰਦੀਆਂ ਨੇ ਚੱਲਣਾ ਹੈ।
ਪੰਜਾਬ ਵਿੱਚ ਕੱਲ ਕਈ ਕਿਸਾਨੋਂ ਨੂੰ ਨਜ਼ਰਬੰਦ ਵੀ ਕੀਤਾ ਗਿਆ, ਥਾਣੇ ਵੀ ਲੈ ਗਏ।
ਦੇਖੋ, ਮੈਂ ਤੁਹਾਨੂੰ ਦੱਸਦਾ, ਸਾਡੇ ਘਰਾਂ ਦੇ ਵਿੱਚ ਜਿੱਦਾਂ ਅਸੀਂ ਡਕੈਤ ਹੁੰਨੇ ਆ, ਸਾਡੇ ਪੰਜਾਂ ਥਾਵਾਂ ਦੇ ਵਿੱਚ, ਨਵੇਂ ਸ਼ਹਿਰ ਦੇ ਵਿੱਚ ਸਾਡੇ ਘਰ ਗਏ ਆ ਔਰ ਸਾਰੇ ਤੂੜੀ ਵਾਲੇ ਕਮਰਿਆਂ ਦੀ ਤਲਾਸ਼ੀ ਲਈ ਆ, ਉੱਪਰ ਜਾ ਕੇ ਕੋਠਿਆਂ ਤੇ ਚੜ੍ਹ ਚੜ੍ਹ ਕੇ ਵੀ ਦੇਖਿਆ, ਜਿੱਦਾਂ ਕੋਈ ਬਹੁਤ ਵੱਡੇ ਡਕੈਤ ਹੁੰਦੇ ਆ।
ਹੁਣ ਕੀ ਨੇ, ਉਹ
ਆਮ ਲੋਕਾਂ, ਅਸੀਂ ਲੜ ਰਹੇ ਲੋਕ ਹੈ, ਅਸੀਂ ਡਾਕੂ ਨਹੀਂ ਹੈਗੇ। ਔਰ ਇਦਾਂ ਮੇਰੇ ਸਾਥੀਆਂ ਦੇ ਭੁਪਿੰਦਰ ਸਿੰਘ ਵੜੈਚ ਤੇ ਵੀ ਉਹਨਾਂ ਨੇ ਰੇਡ ਕੀਤੀ ਆ, ਪਰਮਜੀਤ ਸ਼ਾਹਪੁਰ ਦੇ ਕੀਤੀ ਆ, ਤਰਸੇਮ ਸਿੰਘ ਬੈਂਸ ਦੇ ਕੀਤੀ ਆ, ਤੇ ਉਧਰ ਪਰੇ ਕੱਟ ਆ, ਉਹ ਅਵਤਾਰ ਕੱਟ ਦੇ ਪਹਿਲਾਂ ਭਰ ਲੈਣ ਤਾਂ ਵੀ ਕੋਈ ਗੱਲ ਨਹੀਂ ਹੈਗੀ। ਔਰ ਅਸੀਂ ਹਰ ਗੱਲ ਲਈ ਤਿਆਰ ਆ ਔਰ ਇਹਦਾ ਟਾਕਰਾ ਕਰਾਂਗੇ ਡਟ ਕੇ।
ਜੀ ਬਿਲਕੁਲ, ਤੁਸੀਂ ਜਿਹੜੇ ਬੈਂਸ ਸਾਹਿਬ ਨੇ ਦੱਸਿਆ, ਹੁਣ ਵੜੈਚ ਸਾਹਿਬ ਨੇ ਪੁੱਛਿਆ, ਉਹ ਕੀ ਕਹਿਣਾ। ਵੜੈਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਤਾਂ ਸਮਝਦੇ ਹਾਂ ਵੀ ਜਿਹੜਾ ਹੈਗਾ ਪੰਜਾਬ ਦੀ ਸਰਕਾਰ ਨੂੰ ਸਬਕ ਸਿੱਖਣਾ ਚਾਹੀਦਾ। ਦਿੱਲੀ ਦੇ ਲੋਕਾਂ ਨੇ ਜੇ ਇਹਨਾਂ ਦੀਆਂ ਪਾਲਿਸੀਆਂ ਜਿੱਦਾਂ ਦੀਆਂ ਸੀਗੀਆਂ, ਤਪੜੀਆਂ ਰੋਲ ਕੇ ਰੱਖ ਦਿੱਤੀਆਂ, 62 ਤੇ 22 ਤੇ ਆ ਗਏ। ਔਰ ਜਿਹੜਾ ਹੈਗਾ ਹਾਲ ਭਗਵੰਤ ਮਾਨ ਦਾ ਵੀ ਇਹਦੇ ਨਾਲੋਂ ਵੱਖਰਾ ਨਹੀਂ ਹੋਣਾ ਹੈ। ਜਿਸ ਢੰਗ ਦੇ ਨਾਲ ਉਹ ਹੈਂਕੜਬਾਜ਼ੀ ਕਰਦਾ, ਜਿਸ ਢੰਗ ਦੇ ਨਾਲ ਉਹਦਾ ਰਵੱਈਆ ਕਿਸਾਨ ਜਥੇਬੰਦੀਆਂ ਦੇ ਪ੍ਰਤੀ, ਪੰਜਾਬ ਦੇ ਲੋਕਾਂ ਪ੍ਰਤੀ ਹੈ, ਲੋਕਾਂ ਨੇ ਉਹਨੂੰ ਆਉਣ ਵਾਲੇ ਸਮੇਂ 'ਚ ਸਬਕ ਸਿਖਾਉਣਾ ਆ। ਪਰਸੋਂ ਜਿਹੜੀ ਮੀਟਿੰਗ ਸਾਡੀ ਉਹਦੇ ਨਾਲ ਹੋਈ, ਉਹਦੇ 'ਚ ਕਿਸਾਨਾਂ ਵੱਲੋਂ ਕੋਈ ਪ੍ਰੋਵੋਕੇਸ਼ਨ ਨਹੀਂ ਸੀ, ਕਿਸੇ ਕਿਸਮ ਦੀ ਪ੍ਰੋਵੋਕੇਸ਼ਨ ਨਹੀਂ ਸੀ। 18 ਮੰਗਾਂ ਦੇ ਵਿੱਚੋਂ 8 ਦੇ ਉੱਤੇ ਸਹਿਮਤੀ ਬਣ ਚੁੱਕੀ ਸੀ। ਉਦੋਂ ਬਾਅਦ ਜਿਹੜਾ ਹੈਗਾ ਉਹਨੇ ਕਿਹਾ ਵੀ ਮੈਂ ਉੱਠ ਕੇ ਜਾਣਾ ਤੇ ਮੈਂ ਜਿਹੜਾ ਅਪਾਇੰਟਮੈਂਟ ਆ ਮੇਰੀ, ਤੁਸੀਂ ਇਹ ਦੱਸੋ 5 ਤਰੀਕ ਦਾ ਕੀ ਕਰੋਗੇ? ਉਹਨਾਂ ਨੇ ਕਿਹਾ ਸਾਰਾ ਮੰਗ ਪੱਤਰ ਡਿਸਕਸ ਹੋ ਲੈਣ ਦਿਓ, ਅਸੀਂ ਦੇਖ ਲੈਂਦੇ ਹਾਂ। ਉਹਨਾਂ ਨੇ ਬਿਲਕੁਲ ਨਹੀਂ ਕਿਹਾ ਹੈਗਾ ਵੀ 5 ਦਾ ਅਸੀਂ ਪ੍ਰੋਗਰਾਮ ਮੁਲਤਵੀ ਨਹੀਂ ਕਰਨਾ ਹੈ। ਉਹਨੇ ਕਿਹਾ ਠੀਕ ਹੈ ਫਿਰ ਜਿਹੜਾ ਹੈਗਾ ਜੇ 5 ਤਰੀਕ ਦਾ ਜਿਹੜਾ ਕੱਪੜਿਆਂ ਤੋਂ ਬਾਹਰ ਹੋਵੇ, 5 ਤਰੀਕ ਦਾ ਕਰਨਾ ਤਾਂ ਫਿਰ ਕਰ ਲਓ, ਮੈਂ ਦੇਖ ਲੂੰ।
Nawanshahar Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਬਹੁਤ ਭਾਗਾਂ ਵਾਲੇ ਹਾਂ, ਕਿਉਂਕਿ ਅੱਜ ਅਸੀਂ ਜਿਹੜਾ ਨਵਾਂਸ਼ਹਿਰ ਦੇ ਪੰਡੋਰਾ ਮੁਹੱਲਾ ਵਿਖੇ ਜਿਹੜੇ ਬਾਈ ਜੀ ਦੀ ਕੁਟੀਆ ਦੇ ਕੋਲ ਜਿਹੜਾ ਹਾਲ ਬਣਿਆ ਆ, ਉਸ ਦੇ ਵਿੱਚ ਜਿਹੜੀ ਫੈਡਰੇਸ਼ਨ ਦੀ ਪੰਜਾਬ ਪੱਧਰ ਦੀ ਮੀਟਿੰਗ ਹੋ ਰਹੀ ਆ। ਇਹਦੇ ਵਿੱਚ ਮਾਨਯੋਗ ਐਸਪੀ ਕਰਕਰਾ ਸਾਹਿਬ, ਜੋ ਕਿ ਆਈਏਐਸ ਰਿਟਾਇਰ ਹੋਏ ਨੇ ਤੇ ਇਸ ਫੈਡਰੇਸ਼ਨ ਦੇ ਲਾਈਫ ਚੇਅਰਮੈਨ ਨੇ, ਉਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ ਕਿ ਇਹ ਜਿਹੜਾ ਫੈਡਰੇਸ਼ਨ ਹੈ, ਇਹਦਾ ਮਤਲਬ ਸਾਨੂੰ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਜਾਵੇ।
ਪੰਜਾਬ ਦੇ ਵਿੱਚ 2011 ਦੇ ਸੈਂਸਸ ਦੇ ਮੁਤਾਬਕ ਕੋਈ 30 ਲੱਖ ਵਰਿਸ਼ਠ ਨਾਗਰਿਕ, ਜਿਹੜੇ ਕਿ 60 ਸਾਲ ਤੋਂ ਜ਼ਿਆਦਾ ਉਮਰ ਦੇ ਸਨ, ਉਹਨਾਂ ਦੀ ਗਿਣਤੀ ਹੋਈ। ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਨਗਰਾਂ ਦੇ ਵਿੱਚ ਐਸੋਸੀਏਸ਼ਨਾਂ ਕੁਛ ਬਣੀਆਂ ਹੋਈਆਂ ਸਨ ਸੀਨੀਅਰ ਸਿਟੀਜ਼ਨਸ ਦੀਆਂ, ਵਰਿਸ਼ਠ ਨਾਗਰਿਕਾਂ ਦੀਆਂ। ਲੇਕਿਨ ਸਟੇਟ ਪੱਧਰ ਦੇ ਉੱਤੇ ਕੋਈ ਵੀ ਐਸੀ ਉਹਨਾਂ ਦੀ ਰਿਪਰੈਜ਼ੈਂਟੇਟਿਵ ਸੰਸਥਾ ਨਹੀਂ ਸੀਗੀ ਕਿ ਜਿਹੜੀ ਉਹਨਾਂ ਦੇ ਸਾਰੇ ਜੋ ਪ੍ਰੋਬਲਮਸ ਹੋਣ, ਉਹਨਾਂ ਨੂੰ ਸਮੱਸਿਆਵਾਂ ਹੁੰਦੀਆਂ ਨੇ, ਕਈ ਬਜ਼ੁਰਗਾਂ ਦੀਆਂ ਹੈਲਥ ਦੀ ਹੁੰਦੀ ਹੈ, ਸਿਕਿਉਰਿਟੀ ਦੀ ਹੁੰਦੀ ਹੈ, ਹੋਰ ਹੁੰਦੀਆਂ, ਮਾਲੀ ਸੰਕਟ ਕਿਸੇ ਨੂੰ ਹੁੰਦਾ ਕਿ ਵੀ ਉਹ ਸਰਕਾਰ ਦੇ ਨੋਟਿਸ ਵਿੱਚ ਲਿਆ ਸਕੇ ਔਰ ਸਰਕਾਰ ਨਾਲ ਗੱਲਬਾਤ ਕਰਕੇ ਉਹਨਾਂ ਦਾ ਨਿਪਟਾਰਾ ਕਰਵਾ ਸਕੇ।
ਜੀ ਸਰ।
ਸੋ ਫਿਰ ਕੁਛ ਜਿਹੜੇ ਸਾਡੇ ਸਾਥੀ ਸਨ, ਉਹਨਾਂ ਨੇ 2008 ਦੇ ਵਿੱਚ ਰੋਪੜ ਦੇ ਵਿੱਚ, ਜਿਹਨੂੰ ਆਪਾਂ ਅੱਜ ਕੱਲ੍ਹ ਰੂਪਨਗਰ ਕਹਿੰਦੇ ਹਾਂ, ਰੂਪਨਗਰ ਦੇ ਵਿੱਚ ਮੀਟਿੰਗ ਕਰਕੇ ਇੱਕ ਸਟੇਟ ਲੈਵਲ ਦੀ ਪੱਧਰ ਦੀ ਇੱਕ ਸੰਸਥਾ ਬਣਾਈ, ਜਿਸ ਨੂੰ ਕਿ ਆਪਾਂ ਇਹ ਫੈਡਸਨ ਕਹਿੰਦੇ ਹੈਗੇ ਆ, ਇਹ Federation of Senior Citizens Association Punjab. ਉਸ ਤੋਂ ਇਹ ਹੁਣ ਤੱਕ ਇਹ ਚੱਲ ਰਹੀ ਹੈ ਔਰ ਬੜੇ ਜ਼ੋਰ ਸ਼ੋਰ ਦੇ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬਈ ਜੋ ਪੰਜਾਬ ਦੇ ਵਰਿਸ਼ਠ ਨਾਗਰਿਕ ਨੇ, ਉਹਨਾਂ ਨੂੰ ਹਰ ਕਿਸਮ ਦੀ ਸਹੂਲੀਅਤ ਦਿੱਤੀ ਜਾਵੇ। ਹਰ ਤੀਸਰੇ ਮਹੀਨੇ ਸਾਡੀ ਇੱਕ ਗਵਰਨਿੰਗ ਬਾਡੀ, ਜਿਹੜੀ ਕਿ ਸਾਡੇ ਸਾਰੇ ਕੰਟਰੋਲ ਕਰਦੀ ਹੈ ਔਰ ਕੰਮ ਕਰਦੀ ਹੈ ਫੈਡਸਨ ਦੇ ਮਾਮਲਿਆਂ ਦੇ ਬਾਰੇ, ਉਹ ਗਵਰਨਿੰਗ ਬਾਡੀ ਦੀ ਅਸੀਂ ਇੱਕ ਮੀਟਿੰਗ ਕਰਦੇ ਹਾਂ।
ਜੀ ਸਰ। ਹਰ 3 ਮਹੀਨੇ ਬਾਅਦ।
ਹਰ 3 ਮਹੀਨਿਆਂ ਦੇ ਬਾਅਦ ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚ। ਸੋ ਅੱਜ ਅਸੀਂ ਨਵਾਂਸ਼ਹਿਰ ਦੇ ਵਿੱਚ ਇਹ ਗਵਰਨਿੰਗ ਬਾਡੀ ਦੀ ਮੀਟਿੰਗ, ਜਿਹਦੇ ਵਿੱਚ ਸਾਰੀਆਂ ਵੱਡੀਆਂ ਵੱਡੀਆਂ ਸਾਡੀਆਂ ਐਸੋਸੀਏਸ਼ਨਾਂ ਦੇ ਰਿਪਰੈਜ਼ੈਂਟੇਟਿਵ ਹੋਣਗੇ।
ਠੀਕ ਹੈ।
ਹਾਂਜੀ, ਉਹਨਾਂ ਦੀ ਮੀਟਿੰਗ ਕਰਾਂਗੇ ਔਰ ਸਲਾਹ ਮਸ਼ਵਰਾ ਹੋਵੇਗਾ, ਸਾਡੀਆਂ ਸਮੱਸਿਆਵਾਂ ਦੇ ਉੱਤੇ ਸਲਾਹ ਮਸ਼ਵਰਾ ਹੋਏਗਾ ਔਰ ਕਿਸ ਤਰੀਕੇ ਦੇ ਨਾਲ ਅਸੀਂ ਆਪਣੇ ਸੁਝਾਅ ਸਰਕਾਰ ਨੂੰ ਦੇ ਸਕਦੇ ਹਾਂ। ਕੁਛ ਸੈਂਟਰ ਦੀਆਂ ਵੀ ਸਾਡੇ ਹੈਗੀਆਂ ਨੇ ਸਾਡੇ ਸਮੱਸਿਆਵਾਂ, ਉਸ ਵੀ ਬਾਰੇ ਵੀ ਅਸੀਂ ਵਿਚਾਰ ਕਰਾਂਗੇ ਤੇ ਮੈਨੂੰ ਪੂਰੀ ਉਮੀਦ ਹੈ ਕਿ ਸਾਰਿਆਂ ਦੀ ਸੋਚ ਵਿਚਾਰ ਦੇ ਬਾਅਦ ਅਸੀਂ ਕਾਫੀ ਅੱਛੇ ਸਾਡੇ ਸੁਝਾਅ ਆਉਣਗੇ ਔਰ ਅਸੀਂ ਅੱਗੇ ਫਿਰ ਵੱਧ ਸਕਾਂਗੇ।
ਸਰ, ਫੈਡਸਨ ਦਾ ਮੁੱਖ ਮੰਤਵ ਕੀ ਹੈ ਸੀਨੀਅਰ ਸਿਟੀਜ਼ਨ ਵਾਸਤੇ?
ਫੈਡਸਨ ਦਾ ਮੁੱਖ ਮੰਤਵ, ਜਿਸ ਤਰ੍ਹਾਂ ਮੈਂ ਦੱਸਿਆ ਹੈ, ਉਹ ਇਹੀ ਹੈ ਕਿ ਜਦੋਂ ਤਾਈਂ ਸਟੇਟ ਲੈਵਲ ਦੇ ਉੱਤੇ ਇੱਕ ਸੰਸਥਾ ਨਾ ਬਣਦੀ, ਸਾਡੀ ਕੋਈ ਆਵਾਜ਼ ਸਰਕਾਰਾਂ ਤਾਈਂ ਨਹੀਂ ਪਹੁੰਚ ਸਕਦੀ ਸੀ। ਸੋ ਇਸ ਕਰਕੇ ਸਾਡਾ ਮੁੱਖ ਇਹੀ ਹੈ ਕਿ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਸੰਸਥਾਵਾਂ ਬਣੀਆਂ ਹੋਈਆਂ, ਉਹਨਾਂ ਸਾਰਿਆਂ ਨੂੰ ਇਕਜੁੱਟ ਕਰਕੇ ਇੱਕ ਪਲੇਟਫਾਰਮ ਦੇ ਉੱਤੇ ਲਿਆ ਕੇ ਇੱਕ ਸਟੇਟ ਲੈਵਲ ਦੀ ਕੀਤੀ ਜਾਵੇ, ਆਪਣੇ ਸੰਸਥਾ ਕੀਤੀ ਜਾਵੇ, ਜਿਹੜੇ ਕਿ ਉਹਨਾਂ ਸਾਰਿਆਂ ਦੇ ਮਾਮਲੇ ਕੁਲੈਕਟਿਵ ਤੌਰ 'ਤੇ ਸਾਰੇ ਸੀਨੀਅਰ ਸਿਟੀਜ਼ਨ ਦੇ ਮਾਮਲੇ ਜਿਹੜੇ ਹੈਗੇ ਨੇ, ਉਹ ਸਰਕਾਰ ਦੇ ਨਾਲ ਕਰਨ। ਹੁਣ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਾਡੀ ਬੜੀ ਵੱਡੀ ਪ੍ਰੋਬਲਮ ਹੈ, ਸਾਡਾ ਬਹੁਤ ਗਰੀਬ ਵਰਗ ਹੈਗਾ। ਸਾਡੇ ਵਿੱਚ ਸਾਰੇ ਵੈਲ ਟੂ do ਨਹੀਂ ਹੈਗੇ। ਕੋਈ 55% ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਨੇ, ਉਹ ਗਰੀਬੀ ਦੀ ਰੇਖਾ ਤੋਂ ਨੀਚੇ ਹਨ। ਖਾਸ ਕਰਕੇ ਔਰਤਾਂ ਜਿਹੜੀਆਂ ਨੇ, ਵਿਡੋਜ਼ ਰਹਿ ਜਾਂਦੀਆਂ ਨੇ ਅਧੇੜ ਉਮਰ ਦੇ ਵਿੱਚ। ਸੋ ਉਹਨਾਂ ਨੂੰ ਕਿੰਨਾ ਬੁਢਾਪਾ ਪੈਨਸ਼ਨ ਦਿੱਤੀ ਜਾਵੇ, ਜਿਹਦੇ ਨਾਲ ਕਿ ਵੀ ਉਹਨਾਂ ਦਾ ਗੁਜ਼ਾਰਾ ਚੱਲ ਸਕੇ।
ਸਰ, ਪੰਜਾਬ ਸਰਕਾਰ ਦੇ ਰਹੀ ਹੈ 1500 ਰੁਪਈਆ।
ਹਾਂਜੀ।
ਤੁਸੀਂ ਕੋਈ ਕੀ ਮੰਗ ਕਰ ਰਹੇ ਹੋ?
ਅਸੀਂ ਤਾਂ ਜੀ 3500 ਵੀ ਮੰਗਿਆ।
ਅੱਛਾ ਜੀ।
ਹੁਣ ਅਸੀਂ ਜ਼ਿਆਦਾ ਵੀ ਮੰਗ ਰਹੇ ਹਾਂ। ਜਿਸ ਵੇਲੇ ਪੰਜਾਬ ਸਰਕਾਰ 250 ਦਿੰਦੀ ਸੀ, ਜੀ, ਉਦੋਂ ਤੋਂ ਅਸੀਂ ਲੱਗੇ ਹੋਏ ਹਾਂ ਔਰ ਸਾਡੀ ਕੋਸ਼ਿਸ਼ਾਂ ਦੇ ਨਾਲ, ਕਹਿਣ ਦੇ ਨਾਲ, ਉਹਨਾਂ ਨੂੰ ਮਿਲ ਕੇ ਇੱਕ ਪੰਜਾਬ ਸਟੇਟ ਕੌਂਸਲ ਬਣੀ ਹੋਈ ਆ ਸੀਨੀਅਰ ਸਿਟੀਜ਼ਨ ਦੀ। ਜੀ। ਔਰ ਸਾਡੇ ਜਿਹੜੇ ਸੋਸ਼ਲ ਵੈਲਫੇਅਰ ਦੇ ਮਿਨਿਸਟਰ ਨੇ, ਜੀ, ਡਾਕਟਰ ਬਲਜੀਤ ਕੌਰ, ਜੀ, ਉਹ ਉਸ ਦੇ ਚੇਅਰਮੈਨ ਨੇ, ਜੀ, ਕੌਂਸਲ ਦੇ। ਉਹਦੇ ਵਿੱਚ ਵੀ ਅਸੀਂ ਮਾਮਲਾ ਰੱਖਦੇ, ਮੈਂ ਵੀ ਉਹਦਾ ਮੈਂਬਰ ਹੈਗਾ, ਨਾਨ ਅਫੀਸ਼ੀਅਲ ਮੈਂਬਰ ਹਾਂ।
ਠੀਕ ਹੈ।
ਸੋ ਅਸੀਂ ਉਹਦੇ ਵਿੱਚ ਵੀ ਮਾਮਲਾ ਰੱਖਦੇ ਹਾਂ ਕਿ ਹੁਣ 1500 ਵੀ ਜਿਹੜਾ ਹੈਗਾ ਤੁਸੀਂ ਕੀਤਾ ਹੋਇਆ, ਇਹ ਘੱਟ ਹੈ।
ਠੀਕ ਹੈ।
ਮਹਿੰਗਾਈ ਬਹੁਤ ਹੋ ਗਈ ਹੈਗੀ ਹੈ। ਜੀ। ਔਰ ਬੱਚੇ ਉਹ ਤਾਂ ਹੀ ਬਜ਼ੁਰਗਾਂ ਦੀ ਇੱਜ਼ਤ ਮਾਣ ਕਰਦੇ ਨੇ, ਠੀਕ ਹੈ, ਜੇ ਕੋਈ ਉਹਨਾਂ ਦੇ ਕੋਈ ਪੈਨਸ਼ਨ 3-4 ਹਜ਼ਾਰ ਮਹੀਨੇ ਦੀ ਆ ਜਾਏ, ਤਾਂ ਉਹ ਉਸ ਕਰਕੇ ਵੀ ਸਾਨੂੰ ਜ਼ਰੂਰੀ ਹੈ। ਸੋ
ਸਰ, ਇੱਕ ਹੈਗਾ ਜਿੱਦਾਂ ਪੰਜਾਬ ਦੇ ਪੂਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਸੀਨੀਅਰ ਸਿਟੀਜ਼ਨ ਇੱਕ ਹੋਮ ਹੋਣੇ ਚਾਹੀਦੇ ਆ, ਜਿੱਥੇ ਕਿ ਸੀਨੀਅਰ ਸਿਟੀਜ਼ਨ ਬੈਠ ਕੇ ਜਿਹੜਾ ਆਪਣੀ ਕੋਈ ਗੱਲਬਾਤ ਕਰ ਸਕਣ, ਕੋਈ ਆਪਣਾ ਇੰਜੋਏ ਕਰ ਸਕਣ। ਲੇਕਿਨ ਪੰਜਾਬ ਪੱਧਰ 'ਤੇ ਹਲੇ ਬਹੁਤ ਸਾਰੇ ਜ਼ਿਲ੍ਹੇ ਆ, ਜਿਹਦੇ ਵਿੱਚ ਸਾਡਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੀ ਹੈਗਾ ਆ, ਉੱਥੇ ਵੀ ਹਲੇ ਤੱਕ ਇਹ ਜਿਹੜਾ ਸੀਨੀਅਰ ਸਿਟੀਜ਼ਨ ਹੋਮ ਨਹੀਂ ਬਣਿਆ। ਤੇ ਆਪ ਜੀ ਦਾ ਕੀ ਕਹਿਣਾ?
ਸਾਡੀ ਇਹ ਇੱਕ ਬਹੁਤ ਹੀ ਮਹੱਤਵਪੂਰਨ ਮੰਗ ਹੈਗੀ ਹੈ ਪੰਜਾਬ ਸਰਕਾਰ ਦੇ ਪਾਸ ਕਿ ਇਹਨੂੰ ਅਸੀਂ ਸੀਨੀਅਰ ਸਿਟੀਜ਼ਨ ਹੋਮ ਹੋਣ ਜਾਂ ਭਵਨ ਕਹੀਏ, ਜੀ, ਜਾਂ ਡੇ ਕੇਅਰ ਸੈਂਟਰਸ ਕਹੀਏ, ਜੀ, ਵੱਡੀਆਂ ਵੱਡੀਆਂ ਲੋਕੈਲਿਟੀਜ਼ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਇਹ ਜਗ੍ਹਾ ਹੋਣੀ ਚਾਹੀਦੀ ਹੈ, ਇੱਕ ਕਾਮਨ ਜਗ੍ਹਾ ਹੋਣੀ ਚਾਹੀਦੀ ਹੈ, ਜਿੱਥੇ ਕਿ ਆਪਣਾ ਦਿਨ ਦੇ ਵਿੱਚ 3-4 ਘੰਟੇ ਉਸ ਇਲਾਕੇ ਦੇ ਜਿਹੜੇ ਬਜ਼ੁਰਗ ਲੋਕ ਨੇ, ਉਹ ਬੈਠ ਸਕਣ, ਕੁਛ ਉਹਨਾਂ ਦੇ ਥੋੜ੍ਹਾ ਬਹੁਤਾ ਐਂਟਰਟੇਨਮੈਂਟ ਦਾ ਹੋਵੇ ਇੰਤਜ਼ਾਮ, ਕੁਛ ਉਹਨਾਂ ਦੇ ਅਖਬਾਰ ਵਗੈਰਾ ਪਏ ਹੋਣ, ਕੁਛ ਉਹ ਆਪਸ ਦੇ ਵਿੱਚ ਸਲਾਹ ਮਸ਼ਵਰਾ ਕਰ ਸਕਦੇ ਹੋਣ, ਕਿਉਂਕਿ ਜਿਹੜੇ ਲੋਕ ਕੋਈ ਕੰਮ ਨਹੀਂ ਇਸ ਵੇਲੇ ਕਰ ਰਹੇ ਜ਼ਿਆਦਾ ਉਮਰ ਦੇ ਵਿੱਚ, ਅਗਰ 24 ਘੰਟੇ ਉਹ ਘਰੇ ਬੈਠੇ ਰਹਿਣਗੇ ਤਾਂ ਉਸ ਦੇ ਨਾਲ ਉਹਨਾਂ ਨੂੰ ਬਿਮਾਰੀਆਂ ਹੀ ਲੱਗਣਗੀਆਂ, ਹੋਰ ਕੁਛ ਨਹੀਂ ਹੋਏਗਾ। ਜੋ ਬਾਹਰ ਆ ਜਾਂਦੇ ਨੇ, ਆਪਣੇ ਹਮ ਉਮਰ ਲੋਕਾਂ ਦੇ ਨਾਲ ਮਿਲਦੇ ਨੇ ਉਹ, ਤਾਂ ਉਹਦੇ ਨਾਲ ਉਹਨਾਂ ਦਾ ਮਨ ਜਿਹੜਾ ਹੁੰਦਾ ਹੈ ਬਹੁਤ ਖੁਸ਼ ਹੋ ਜਾਂਦਾ ਹੈਗਾ ਔਰ ਉਹਨਾਂ ਨੂੰ ਰਿਲੈਕਸੇਸ਼ਨ ਮਿਲਦੀ ਹੈਗੀ ਹੈ।
ਆਪਣਾ ਸਰ ਸ਼ੁਭ ਨਾਮ ਜੀ ਦੱਸੋ ਜੀ।
ਸ਼੍ਰੀ ਨਾ R.K. Kakkar, professor R.K. Kakkar.
R.K. Kakkar, ਇਹ ਸਾਡੇ ਅੱਜ ਕੱਲ੍ਹ ਨੇ।
ਮੈਂ ਪ੍ਰੈਜ਼ੀਡੈਂਟ ਹਾਂ।
ਅੱਛਾ ਜੀ।
ਪੰਜਾਬ ਸਰਕਾਰ ਨੇ ਪਿੱਛੇ ਜਿਹੇ ਇੱਕ ਘੋਸ਼ਣਾ ਕੀਤੀ ਹੈ, ਕੁਛ ਕਰੋੜ ਰੁਪਈਆ ਰਿਲੀਜ਼ ਕਰਨਗੇ ਆਉਣ ਵਾਲੇ ਦਿਨਾਂ 'ਚ। ਉਹਨਾਂ ਨੇ ਡਿਸਟ੍ਰਿਕਟ ਵਾਈਜ਼ ਪੈਸੇ ਵੰਡੇ ਹੈ। ਪੰਜਾਬ ਪਟਿਆਲੇ ਦਾ ਮੈਨੂੰ ਪਤਾ ਹੈ, 17 ਕਰੋੜ ਰੁਪਈਆ ਸਾਨੂੰ ਮਿਲ ਰਿਹਾ ਪਟਿਆਲੇ ਨੂੰ। ਉਹਨਾਂ ਦਾ ਟੀਚਾ ਇਹ ਹੈ ਕਿ ਹਰ ਜ਼ਿਲ੍ਹੇ ਵਿੱਚ ਇੱਕ ਆਸ਼ਰਮ ਜਿਹੜਾ ਬਿਰਧ ਆਸ਼ਰਮ ਖੋਲ੍ਹਿਆ ਜਾਏ। ਉਹਦੇ 'ਚ ਮੈਕਸੀਮਮ ਗ੍ਰਾਂਟ ਲੁਧਿਆਣੇ ਨੂੰ ਹੈ, 65 ਲੱਖ ਰੁਪਈਆ। ਅਗਰ ਇਹ ਇੰਪਲੀਮੈਂਟ ਹੋ ਗਿਆ ਤਾਂ ਇਹ ਬਹੁਤ ਵਧੀਆ ਸਕੀਮ ਹੈ। ਇਹਦੇ 'ਚ ਅਸੀਂ ਕਿਸੇ ਸਕੂਲ ਤੋਂ ਜਾਂ ਗੁਰਦੁਆਰੇ ਤੋਂ ਪਿੰਡ ਵਿੱਚ ਮੰਗ ਕੇ ਕਮਰਾ ਲੈ ਕੇ ਉੱਥੇ ਕੁਛ ਅਖਬਾਰ 'ਚ ਦੇ ਦਿਆਂਗੇ, ਇੱਕ ਟੀਵੀ ਲਾ ਦਿਆਂਗੇ, ਸ਼ਾਮ ਨੂੰ ਟਾਈਮ ਘੰਟਾ 2 ਘੰਟੇ ਫਿਕਸ ਕਰ ਦਿਆਂਗੇ। ਇੱਕ ਨੋਡਲ ਆਫੀਸਰ ਆਪਣੇ ਵੱਲੋਂ ਅਪੁਆਇੰਟ ਕਰ ਦਿਆਂਗੇ, ਪੜ੍ਹਿਆ ਲਿਖਿਆ ਬੰਦਾ, ਉਹਨਾਂ ਨੂੰ ਜਾ ਕੇ ਗਾਈਡ ਕਰੇ what to read and what not to read, ਤੇ ਕਰਨਾ ਉਹਨਾਂ ਨੇ ਕੀ ਹੈ। ਇਹ ਸਿਰੇ ਅਗਰ ਚੜ੍ਹ ਗਿਆ ਤਾਂ ਬਹੁਤ ਵੱਡੀਆਂ ਮੁਸ਼ਕਲਾਂ ਜਿਹੜੀਆਂ ਸਾਡੀਆਂ ਹੱਲ ਹੋ ਜਾਣਗੀਆਂ।
ਸਰ, ਜਿਹੜਾ ਸੀਨੀਅਰ ਸਿਟੀਜ਼ਨ ਨੂੰ ਜਿੱਦਾਂ ਕੋਈ ਬੱਸ ਸਫ਼ਰ ਸਹੂਲਤ ਜਾਂ ਰੇਲਵੇ ਸਹੂਲਤ, ਇਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਨਹੀਂ ਹੈ, ਉਹ ਇਹ ਕੋਸ਼ਿਸ਼ ਕਰ ਰਹੇ ਬਹੁਤ ਦੇਰ ਤੋਂ। ਅਸੀਂ ਸੈਂਟਰ ਗਵਰਨਮੈਂਟ ਨਾਲ ਵੀ ਗੱਲਬਾਤ ਕਰ ਰਹੇ ਹਾਂ, ਪੰਜਾਬ ਨਾਲ ਵੀ ਕਰ ਰਹੇ ਹਾਂ, ਲੇਕਿਨ ਅਜੇ ਤੱਕ ਕੋਈ ਸਿੱਟਾ ਨਿਕਲਿਆ ਨਹੀਂ ਗਵਰਨਮੈਂਟ।
ਇਹਦੇ ਲਈ ਫਿਰ ਤੁਸੀਂ ਕੀ ਕਰੋਗੇ ਜੀ, ਜਿੱਦਾਂ ਹੁਣ
ਅਸੀਂ
ਇਹਦੇ ਬਾਰੇ ਮੈਂ ਦੱਸਦਾ।
ਤੁਸੀਂ ਉਹਦੇ ਵਿੱਚ ਮੈਂਬਰ ਹੋ ਜੀ।
ਇਹਦੇ 'ਚ ਮੈਂ ਦੱਸਦਾ ਕਿ ਸਾਡੀ ਇੱਕ ਨੈਸ਼ਨਲ ਲੈਵਲ ਦੇ ਉੱਤੇ ਵੀ ਇੱਕ ਸੰਸਥਾ ਹੈਗੀ ਹੈ, All India Confederation of Senior Citizens Federations, ਉਹਨੂੰ ਅਸੀਂ ਐਸਕੌਨ ਕਹਿੰਦੇ ਹਾਂ। ਸਾਡੀ ਜਿਹੜੀ ਇਹ ਪੰਜਾਬ ਸੰਸਥਾ ਹੈ, ਇਹ ਉਹਦੇ ਨਾਲ ਐਫੀਲੀਏਟਡ ਵੀ ਹੈ ਔਰ ਮੈਂ ਉਹਨਾਂ ਦੇ ਸੈਂਟਰਲ ਕੌਂਸਲ ਦਾ ਵੀ ਮੈਂਬਰ ਹੈਗਾ। ਸੋ ਅਸੀਂ ਉਸ ਲੈਵਲ ਦੇ ਉੱਤੇ ਵੀ, ਐਸਕੌਨ ਦੇ ਲੈਵਲ ਦੇ ਉੱਤੇ ਵੀ ਔਰ ਆਪਣੇ ਸਟੇਟ ਲੈਵਲ ਦੇ ਉੱਤੇ ਵੀ ਅਸੀਂ ਇਹ ਕੋਵਿਡ ਦੇ ਦਿਨਾਂ ਦੇ ਵਿੱਚ ਇਹ ਵਿਡਰਾਅ ਕੀਤੀ ਗਈ ਹੈ, ਇਹ ਜਿਹੜਾ ਕੰਸੈਸ਼ਨ ਰੇਲਵੇ ਫੇਅਰਸ ਦਾ ਸੀਗਾ। ਇਹ ਪੰਜਾਬ ਦੇ ਵਿੱਚ ਤਾਂ ਚਲੋ ਸੜਕਾਂ ਦੇ ਨਾਲ ਅੱਛਾ ਜੁੜਿਆ ਹੋਏ ਨੇ ਸ਼ਹਿਰ ਵਗੈਰਾ। ਕਈ ਜਗ੍ਹਾ ਦੇ ਉੱਤੇ ਰੇਲਵੇ is still ਸਾਰਿਆਂ ਨਾਲੋਂ ਇੰਪੋਰਟੈਂਟ ਸੋਰਸ ਹੈਗਾ ਜਰਨੀ ਵਗੈਰਾ ਦਾ। ਸੋ ਉਹ ਸਾਡੀ ਬੜੀ ਮੰਗ ਹੈਗੀ ਹੈ। ਸਾਡੇ ਮੈਂਬਰ ਐਸਕੌਨ ਦੇ ਦਿੱਲੀ ਆ ਕੇ ਮਿਲ ਕੇ ਵੀ ਗਏ ਨੇ ਰੇਲ ਮੰਤਰੀ ਨੂੰ, ਵਿੱਤ ਮੰਤਰੀ ਦੇ ਨਾਲ ਵੀ ਹੈ। ਉਹ ਆਪਣੇ ਵੀ ਜਿਹੜੇ ਉੱਥੋਂ ਦੇ ਮਿਨਿਸਟਰ ਵਗੈਰਾ ਨੇ ਮਹਾਰਾਸ਼ਟਰਾ ਦੇ ਜਾਂ ਦੂਸਰੇ, ਉਹਨਾਂ ਦੇ ਥਰੂ ਕੋਸ਼ਿਸ਼ ਕਰ ਰਹੇ ਹਨ। ਹੋ ਸਕਦਾ ਹੈ ਕਿਸੇ ਵਕਤ ਇਹ ਰਿਸਟੋਰ ਹੋ ਜਾਏ।
ਮਤਲਬ ਤੁਹਾਡਾ ਸੰਘਰਸ਼ ਜਾਰੀ ਹੈ ਇਹਦੇ ਸੰਬੰਧ ਵਿੱਚ?
ਸਾਡਾ ਸੰਘਰਸ਼ ਬਹੁਤ ਜ਼ਰੂਰੀ ਹੈ ਸਾਡੇ ਵਾਸਤੇ। ਇਹ ਜਿਹੜਾ ਰੇਲ ਕੰਸੈਸ਼ਨ ਵਿਡਰਾਅ ਕੀਤਾ ਇਹਨਾਂ ਨੇ, ਉਹ ਠੀਕ ਨਹੀਂ ਕੀਤਾ। ਅਸੀਂ ਸਮਝਦੇ ਹਾਂ ਕਿ ਵਰਿਸ਼ਠ ਨਾਗਰਿਕਾਂ ਨੂੰ ਕੁਛ ਨਾ ਕੁਛ ਸਹੂਲਤਾਂ ਚਾਹੀਦੀਆਂ, ਖਾਸ ਕਰਕੇ ਜਿਹੜੇ ਪੂਅਰ ਕਲਾਸਿਸ ਦੇ ਨੇ।
ਸਰ, ਜਿੱਦਾਂ ਤੁਸੀਂ ਗੱਲ ਕੀਤੀ ਆ ਡਾਕਟਰ ਬਲਜੀਤ ਕੌਰ ਜੀ ਦੀ, ਜਿਹੜੇ ਕਿ ਮਿਨਿਸਟਰ ਨੇ ਉਹ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਦੇ, ਹਾਂਜੀ, ਉਹਦੇ ਮਿਨਿਸਟਰ ਨੇ। ਇੱਕ ਇਹ ਤੋਂ ਪਹਿਲਾਂ ਜਿਹੜੀ ਇੱਕ ਮਤਲਬ ਬੱਸ ਸਫ਼ਰ ਦਾ ਕਾਰਡ ਬਣਦਾ ਹੁੰਦਾ ਸੀਗਾ ਸੀਨੀਅਰ ਸਿਟੀਜ਼ਨ ਵਾਸਤੇ, ਉਸ ਮਹਿਕਮੇ ਦੇ ਵੱਲੋਂ ਬਣਾਇਆ ਜਾਂਦਾ ਸੀਗਾ, ਤੇ ਪਰ ਉਹ ਕੁਝ ਸਮੇਂ ਤੋਂ ਉਹ ਬੰਦ ਕਰ ਦਿੱਤਾ। ਕੀ ਤੁਸੀਂ ਇਹ ਮੰਗ ਉਠਾਉਣੀ ਚਾਹੋਗੇ ਪੰਜਾਬ ਸਰਕਾਰ ਅੱਗੇ?
ਇਹ ਜ਼ਰੂਰ ਅਸੀਂ ਉਠਾਉਣਾ ਚਾਹਾਂਗੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪੰਜਾਬ ਸਰਕਾਰ ਨੂੰ ਰਿਕੁਐਸਟ ਕੀਤੀ ਹੈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।